ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨ ਤੇ। ਫਸਟ ਜਿਹੜੀਆਂ ਕਲੈਕਸ਼ਨਾਂ ਨੇ, ਇਹਨਾਂ ਵਿੱਚ ਸਿਰਫ ਦੋ ਰੰਗ ਹੀ ਆਉਣਗੇ, ਦੋਨੋਂ ਰੰਗ ਥੋੜ੍ਹੇ ਡਾਰਕ ਟੋਨ ਵਿੱਚ ਆਉਣਗੇ। ਇਹਦੇ ਜਿਹੜਾ ਤੇ ਕਿ ਬਹੁਤ ਜ਼ਿਆਦਾ ਪਿਆਰਾ ਵਰਕ ਹੋਇਆ। ਰੰਗ ਜਿਵੇਂ ਕਿ ਇਹਦੇ ਵਿੱਚ ਮੈਂ ਦੱਸਿਆ ਕਿ ਦੋ, ਰੇਟ ਇਹਦਾ ਜਿਹੜਾ ਆਏਗਾ ਬਤਾਲੀ ਸੌ ਰੁਪਏ ਆਏਗਾ, ਸ਼ਿਪਿੰਗ ਚਾਰਜਸ ਇਹਨਾਂ ਦੇ ਫ੍ਰੀ ਨੇ। ਵੀਡੀਓ ਲਾਸਟ ਤੱਕ ਦੇਖਣਾ, ਮੈਂ ਸਭ ਦੀ ਕੋਸ਼ਿਸ਼ ਕਰਾਂਗੀ ਡਿਸਕ੍ਰਿਪਸ਼ਨ ਦੱਸ ਦਿਆਂ। ਬਹੁਤ ਘੱਟ ਰੇਟਾਂ ਦੇ ਵਿੱਚ ਸਿਰਫ ਤੇ ਸਿਰਫ ਛੇ ਸੌ ਅੱਸੀ ਰੁਪਿਆਂ ਦੇ ਵਿੱਚ ਵਿਸਕੋਸ ਜਾਰਜਟ ਦਾ ਆਇਆ। ਫਰੰਟ ਤੇ ਐਮਬ੍ਰੋਇਡਰੀ ਹੈ, ਸਲੀਵਸ ਤੇ ਐਮਬ੍ਰੋਇਡਰੀ ਆਏਗੀ ਤੇ ਜਾਰਜਟ ਦਾ dupptta ਆਏਗਾ, ਫੋਰ ਸਾਈਡਾਂ ਤੇ ਲੈਸ ਲੱਗੀ। ਰੇਟ ਛੇ ਸੌ ਅੱਸੀ ਰੁਪਏ ਆ। ਬਾਟਮ ਤੇ ਵੀ ਵਰਕ ਹੈ, ਸਲੀਵਸ ਤੇ ਵਰਕ ਹੈ, ਗਲੇ ਤੇ ਵਰਕ ਹੋਇਆ, dupptta ਵੀ ਜਾਰਜਟ ਦਾ, ਸ਼ਰਟ ਬਾਟਮ ਵੀ ਜਾਰਜਟ ਦੀ ਹੈ। ਪੰਜ ਮੀਟਰ ਦਾ ਸੂਟ ਆਇਆ ਹੈ ਜੀ, ਤੇਰਾਂ ਸੌ ਸੱਤਰ ਰੁਪਏ ਦਾ ਰੇਟ ਹੈ। ਬਰੋਕੇਟ ਵਿੱਚ ਹੋਏ ਇਹਦਾ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਜਿਹੜਾ ਸੂਟ ਮਿਲੇਗਾ। ਓਰੀਜਨਲ ਜਿਹੜਾ ਡਬਲ ਟੋਨ ਦੇ ਵਿੱਚ ਜਿਹੜਾ ਤੁਹਾਨੂੰ ਬਰੋਕੇਟ ਮਿਲੇਗਾ। ਰੇਟ ਜਿਹੜਾ ਹੈ ਕਿ ਇਹਦਾ ਤੇਰਾਂ ਸੌ ਸੱਤਰ ਰੁਪਏ। ਰੰਗ ਜਿਹੜੇ ਹੈਗੇ ਨੇ ਇਹਦੇ ਵਿੱਚ, ਰੰਗ ਟੋਟਲ ਮੇਰੇ ਕੋਲ ਫਿਲਹਾਲ ਛੇ ਆਏ ਨੇ, ਸਾਰੇ ਰੰਗ ਅਵੇਲੇਬਲ ਨੇ। ਵਿਸਕੋਸ ਚਿਨੌਨ ਸ਼ਿਫੋਨ ਦੇ ਵਿੱਚ ਹੈਵੀ ਸੀਕੁਐਂਸ ਐਮਬ੍ਰੋਇਡਰੀ ਦੇ ਨਾਲ ਟੌਪ ਐਂਡ ਬਾਟਮ the collection ਆਈ ਹੈ। ਸ਼ਰਟ ਤੇ ਬਾਟਮ ਦਾ ਫੈਬਰਿਕ ਹੈ। ਰੇਟ ਇਹਦਾ ਇੱਕ ਹਜ਼ਾਰ ਰੁਪਏ ਹੈ। ਸੀਕੁਐਂਸ ਐਮਬ੍ਰੋਇਡਰੀ ਹੋਈ ਹੈ ਸਾਰੀ, ਸ਼ਰਟ ਤੇ ਬਾਟਮ ਤੇ ਵੀ ਹੋਈ ਹੈ। ਤੁਸੀਂ ਆਪਣੇ ਅਕੋਰਡਿੰਗਲੀ ਜਿਹੜਾ ਹੈ ਕਿ ਸ਼ਰਟ ਬਾਟਮ ਅਗਰ ਕੋਈ ਥੋੜ੍ਹਾ ਬਹੁਤਾ ਕਰਨਾ ਚਾਹੁੰਦੇ ਹੋ ਤਾਂ ਉਹ ਤੁਸੀਂ ਕਰ ਸਕਦੇ ਹੋ। ਬਾਕੀ ਜਿਹੜਾ ਕਿ ਰੰਗ ਇਹੀ ਆਉਣਗੇ, ਫਿਲਹਾਲ ਰੰਗ ਇਹਦੇ ਵਿੱਚ ਇਹੀ ਦਸ ਕੁ ਰੰਗ ਨੇ। ਰੇਟ ਇਹਦਾ ਹਜ਼ਾਰ ਰੁਪਏ ਆ। ਬਾਕੀ ਤੁਸੀਂ ਕੋਈ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ। ਇਹ ਵੀ ਟੌਪ ਐਂਡ ਬਾਟਮ ਦੀਆਂ ਹੀ ਕਲੈਕਸ਼ਨ ਆਈਆਂ ਨੇ। ਇਹਨਾਂ ਨੂੰ ਤੁਸੀਂ ਦੁਪੱਟੇ ਨਾਲ ਟਾਈ ਅਪ ਕਰਕੇ ਬੜਾ ਵਧੀਆ ਲੁੱਕ ਦੇ ਸਕਦੇ ਹੋ। ਸੱਤ ਸੌ ਨੱਬੇ ਰੁਪਏ ਦਾ ਰੇਟ ਹੈ। ਇਹਦੇ 'ਚ ਜਿਹੜਾ ਸ਼ਰਟ ਦਾ ਫੈਬਰਿਕ ਆਏਗਾ ਪਿਓਰ ਫੈਂਡੀ ਸਿਲਕ ਦਾ ਆਏਗਾ, ਮੁਕੈਸ਼ ਵਰਕ ਹੈ। ਬਾਟਮ ਵੀ ਜਿਹੜਾ ਫੈਂਡੀ ਸਿਲਕ ਦੇ ਵਿੱਚ ਆਇਆ, ਬਾਟਮ ਪਲੇਨ ਆਏਗਾ, ਸ਼ਰਟ ਤੇ ਮੁਕੈਸ਼ ਵਰਕ ਹੈ ਸਾਰੇ ਤੇ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ। ਸੱਤ ਸੌ ਨੱਬੇ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਦਸ ਪੰਦਰਾਂ ਹੈਗੇ ਨੇ, ਮੈਂ ਇੱਥੇ ਰੰਗ ਐਡ ਕਰ ਦਿੱਤੇ ਨੇ। ਬਾਟਮ ਪਲੇਨ ਆਏਗਾ, ਸ਼ਰਟ ਜਿਹੜੀ ਹੈ ਉਹ ਮੁਕੈਸ਼ ਵਰਕ ਵਾਲੀ ਆਏਗੀ। ਅੱਠ ਸੌ ਨੱਬੇ ਰੁਪਿਆਂ ਦੇ ਵਿੱਚ ਜਾਰਜਟ ਦਾ ਡਿਜੀਟਲ ਪ੍ਰਿੰਟ ਵਾਲਾ ਸ਼ਰਟ ਬਾਟਮ ਤੇ ਦੁਪੱਟੇ ਦਾ ਫੈਬਰਿਕ ਆਇਆ। ਰੇਟ ਅੱਠ ਸੌ ਨੱਬੇ ਰੁਪਏ ਆ। ਬਾਟਮ ਪ੍ਰਿੰਟਡ ਹੈ, ਸ਼ਰਟ ਤੇ ਬਹੁਤ ਵਧੀਆ ਪ੍ਰਿੰਟ ਹੋਇਆ, dupptta ਵੀ ਪ੍ਰਿੰਟਡ ਹੈ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਤੇ ਟ੍ਰੈਂਡੀ ਸੂਟਾਂ ਦੇ ਨਾਲ।